ਪੰਜਾਬ ਮੰਡੀ ਬੋਰਡ ਦੇ ਸਕੱਤਰ ਰਾਮਵੀਰ ਵੱਲੋਂ ਜ਼ਿਲ੍ਹਾ ਸੰਗਰੂਰ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿੱਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਚੇਅਰਮੈਨ ਮੰਡੀ ਬੋਰਡ ਦੀ ਹਦਾਇਤ ਦੇ ਅਨੁਸਾਰ ਕਿ ਪੰਜਾਬ ਵਿੱਚ ਲਿੰਕ ਸੜਕਾਂ ਦਾ ਸਰਵੇ AI ਵੱਲੋਂ ਕਰਵਾਇਆ ਜਾਵੇ ਅਤੇ ਜਿੱਥੇ ਰਿਪੇਅਰ ਹੋਣ ਦੀ ਜ਼ਰੂਰਤ ਹੈ, ਉੱਥੇ ਹੀ ਰਿਪੇਅਰ ਕਰਵਾਈ ਜਾਵੇ। ਇਹ ਸਰਵੇ AI ਵੱਲੋਂ ਕਰਵਾਇਆ ਗਿਆ, ਜਿਸ ਨਾਲ ਪੰਜਾਬ ਮੰਡੀ ਬੋਰਡ ਨੂੰ 383 ਕਰੋੜ ਦਾ ਫਾਇਦਾ ਹੋਇਆ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਅਤੇ ਚੇਅਰਮੈਨ ਦੀ ਹਦਾਇਤ ਹੈ ਕਿ ਚੱਲ ਰਹੇ ਵਿਕਾਸ ਕਾਰਜਾਂ ਦਾ ਵੀ ਜਾਇਜ਼ਾ ਲਿਆ ਜਾਵੇ, ਤਾਂ ਜੋ ਕਿ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਨਾ ਹੋ ਸਕੇ ਅਤੇ ਉਹਨਾਂ ਨੂੰ ਚੰਗੀ ਸੁਵਿਧਾਵਾਂ ਮਿਲ ਸਕਣ, ਜਿਸ ਦੇ ਚੱਲਦੇ ਉਹ ਅੱਜ ਸੰਗਰੂਰ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈ ਰਹੇ ਹਨ ਅਤੇ ਉੱਥੋਂ ਸੈਂਪਲ ਭਰਵਾ ਰਹੇ ਹਨ, ਤਾਂ ਜੋ ਕਿ ਪਤਾ ਲੱਗ ਸਕੇ ਕਿ ਪੰਜਾਬ ਵਿੱਚ ਹੋ ਰਹੇ ਵਿਕਾਸ ਕਾਰਜ ਕਿੰਨੇ ਕੁ ਸਹੀ ਹਨ।
ਮਾਨਯੋਗ ਸੀਐਮ ਸਾਹਿਬ ਨੇ ਪਿੱਛੇ ਸਾਰੇ ਪੰਜਾਬ ਦੇ ਕੰਟਰੈਕਟਰਸ ਨੂੰ ਚੰਡੀਗੜ੍ਹ ਸੱਦ ਕੇ ਦਿਸ਼ਾ ਨਿਰਦੇਸ਼ ਦਿੱਤੇ ਸੀ। ਸਾਡੇ ਸਾਰੇ ਅਫਸਰ ਸਾਹਿਬਾਨ ਵੀ ਸੀਗੇ, ਮਾਨਯੋਗ ਚੇਅਰਮੈਨ ਸਾਹਿਬ ਵੀ ਸੀਗੇ ਤੇ ਸਾਨੂੰ ਸਾਰਿਆਂ ਨੂੰ ਨਿਰਦੇਸ਼ ਕੀਤੇ ਸੀ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਰੂਰਲ ਲਿੰਕ ਰੋਡਸ ਦਾ ਪ੍ਰੋਜੈਕਟ ਹੈ, ਇਹਦੇ ਵਿੱਚ AI ਦੀ ਵਰਤੋਂ ਕਰਕੇ ਜਿੱਥੇ ਰਿਕੁਆਇਰਮੈਂਟ ਹੈ, ਜਿੱਥੇ ਲੋੜ ਹੈ, ਉੱਥੇ ਹੀ ਰਿਪੇਅਰ ਕੀਤੀ ਜਾਏ। ਤੇ ਇਸ ਪ੍ਰੋਜੈਕਟ ਨਾਲ ਸਾਡਾ ਟੋਟਲ ਸੇਵਿੰਗ 383 ਕਰੋੜ ਦੀ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਜਦੋਂ ਪ੍ਰੋਜੈਕਟ ਸ਼ੁਰੂ ਹੁੰਦਾ ਹੈ ਤੇ ਉਹਦੀ ਚੈਕਿੰਗ ਕੀਤੀ ਜਾਏ ਤੇ ਚੱਲਦੇ ਕੰਮਾਂ ਦੇ ਵਿੱਚ ਵੀ ਕੁਆਲਿਟੀ ਦੀ ਚੈਕਿੰਗ ਕੀਤੀ ਜਾਏ। ਇਸੇ ਵਾਸਤੇ ਅੱਜ ਸਾਰੇ ਆਫੀਸਰ ਸਾਹਿਬਾਨ ਇੱਥੇ ਆਏ, ਸਾਡੇ ਚੀਫ ਇੰਜੀਨੀਅਰ ਸਾਹਿਬ, ਸਾਡੇ ਐਕਸੀਅਨ ਸਾਹਿਬ ਤੇ ਹੋਰ ਕੁਆਲਿਟੀ ਕੰਟਰੋਲ ਵਿੰਗ ਦੇ। ਤੇ ਅਸੀਂ ਜਿਹੜੇ ਸਾਡੇ ਕੰਮ ਚੱਲ ਰਹੇ ਹੈਗੇ ਪੰਜਾਬ ਮੰਡੀ ਬੋਰਡ ਦੇ, ਉਹਨਾਂ ਦੀ ਕੁਆਲਿਟੀ ਚੈੱਕ ਕਰਨੀ ਹੈ। ਤੁਹਾਡੇ ਰਾਹੀਂ ਅਸੀਂ ਬਾਕੀ ਜਿਹੜੇ ਸਟੇਕ ਹੋਲਡਰਸ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਕੋਈ ਚੱਲਦਾ ਕੰਮ ਹੋਏ, ਉਹਨਾਂ ਨੂੰ ਕੋਈ ਕੰਮ ਬਾਰੇ ਇਨਪੁਟ ਹੋਏ ਉਹਨਾਂ ਦਾ ਕਿ ਵੀ ਕੰਮ ਠੀਕ ਨਹੀਂ ਹੋ ਰਿਹਾ ਜਾਂ ਕੰਮ ਹੋਰ ਕਿਸ ਤਰ੍ਹਾਂ ਹੋਰ ਚੰਗਾ ਹੋ ਸਕਦਾ, ਉਹ ਸਾਨੂੰ ਜ਼ਰੂਰ ਦੱਸਣ, ਤਾਂ ਕਿ ਕੰਮ ਦੇ ਵਿੱਚ, ਕਿਉਂਕਿ ਇਹ ਪਬਲਿਕ ਦੇ ਟੈਕਸ ਦਾ ਪੈਸਾ ਹੈ, ਇਸ ਕਰਕੇ ਇਹਦੇ ਵਿੱਚ ਕੁਆਲਿਟੀ ਦੇ ਵਿੱਚ ਬਹੁਤ ਹੀ ਉਮਦਾ ਕੁਆਲਿਟੀ ਹੋਣੀ ਚਾਹੀਦੀ, ਤਾਂ ਕਿ ਪਬਲਿਕ ਦੇ ਟੈਕਸ ਦਾ ਪੈਸਾ ਬਹੁਤ ਚੰਗੇ ਕੰਮ ਵਾਸਤੇ ਤੇ ਚੰਗੀ ਕੁਆਲਿਟੀ ਵਾਸਤੇ ਵਰਤਿਆ ਜਾਏ। ਇਸ ਵਾਰ ਜਿਹੜਾ ਰੂਰਲ ਲਿੰਕ ਰੋਡ ਪ੍ਰੋਜੈਕਟਸ ਦੇ ਵਿੱਚ 5 ਸਾਲ ਦੀ ਜਿਹੜੀ ਹੈਗੀ ਉਹ ਮੇਨਟੇਨੈਂਸ ਵੀ ਇਨਕਲੂਡਡ ਹੈਗੀ, ਤੇ ਇਸ ਕਰਕੇ ਜੇ ਚੰਗੀ ਕੁਆਲਿਟੀ ਦੇ ਰੋਡ ਬਣਨਗੇ, ਉਹਨਾਂ ਦੀ ਮੇਨਟੇਨੈਂਸ ਤੇ ਸਰਕਾਰ ਨੇ ਪੈਸਾ ਰੱਖਿਆ ਹੈ ਤੇ ਬਹੁਤ ਵਧੀਆ ਕੁਆਲਿਟੀ ਦੇ ਰੋਡ ਹੋਣੇ ਚਾਹੀਦੇ। ਅੱਜ ਅਸੀਂ ਚੈੱਕ ਕਰਨਾ ਸ਼ੁਰੂ ਕੀਤਾ ਧੂਰੀ ਹਲਕੇ ਤੋਂ ਤੇ ਫਿਰ ਅਸੀਂ ਤੁਹਾਨੂੰ ਇਨਪੁਟ ਸਾਂਝਾ ਕਰਾਂਗੇ। ਤੁਹਾਡੇ ਕੋਲੇ ਵੀ ਜੋ ਕੋਈ ਇਸ ਤਰ੍ਹਾਂ ਦਾ ਇਨਪੁਟ ਹੈਗਾ, ਸਾਨੂੰ ਜ਼ਰੂਰ ਸ਼ੇਅਰ ਕਰੋ, ਤਾਂ ਕਿ ਪਬਲਿਕ ਦੇ ਟੈਕਸ ਦਾ ਪੈਸਾ ਚੰਗੀ ਤਰ੍ਹਾਂ ਖਰਚ ਹੋਏ, ਚੰਗੇ ਮਿਆਰ ਦੇ ਕੰਮ ਹੋਣ। ਪੰਜਾਬ ਦੇ ਵਿੱਚ ਕੀਤੀ ਜਾਏਗੀ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਮੁਤਾਬਕ।
ਕਾਫੀ ਪ੍ਰੋਜੈਕਟ ਨੇ ਜੀ ਜਿਹੜੇ ਇਸ ਟਾਈਮ ਤੇ ਪਾਈਪਲਾਈਨ 'ਚ ਨੇ, ਜਿਨ੍ਹਾਂ ਦਾ ਕੰਮ ਚੱਲ ਰਿਹਾ। ਸੈਕਟਰੀ ਸਾਹਿਬ ਪੂਰੀ ਟੀਮ ਲੈ ਕੇ ਸਾਰੇ ਉਹਨਾਂ ਦੀ ਕੁਆਲਿਟੀ ਚੈੱਕ ਕਰਨ ਲਈ ਪਹੁੰਚੇ ਆ ਔਰ ਹੋਰ ਵੀ ਬਹੁਤ ਸਾਰੇ ਪਾਈਪਲਾਈਨ ਦੇ ਵਿੱਚ। ਮੰਡੀ ਬੋਰਡ ਚੰਗਾ ਕੰਮ ਕਰ ਰਿਹਾ ਔਰ ਕਿਉਂਕਿ ਧੂਰੀ ਮੰਡੀ ਔਰ ਸ਼ੇਰਪੁਰ ਮੰਡੀ ਹੈ ਜਿਹੜੀ, ਇਹ ਮੰਡੀ ਬੋਰਡ ਕੋਲ ਹੀ ਹੈ ਔਰ ਇਹਨਾਂ ਦੀਆਂ ਸੜਕਾਂ ਦਾ, ਕਿਉਂਕਿ ਸੀਐਮ ਸਾਹਿਬ ਦਾ ਏਰੀਆ, ਕਾਫੀ ਜ਼ਿਆਦਾ ਪ੍ਰੋਜੈਕਟ ਨੇਗੇ ਜਿਹੜੇ ਇਸ ਟਾਈਮ ਤੇ ਹੋ ਰਹੇ ਆ ਔਰ ਉਹਨਾਂ ਦੀ ਸਾਰਿਆਂ ਦੀ ਤੁਸੀਂ ਦੇਖ ਰਹੇ ਹੋ, ਸੈਕਟਰੀ ਮੰਡੀ ਬੋਰਡ ਪਹੁੰਚੇ ਹੋਏ ਨੇ ਖੁਦ ਇੰਸਪੈਕਸ਼ਨ ਕਰਨ ਲਈ, ਚੀਫ ਇੰਜੀਨੀਅਰ ਪਹੁੰਚੇ ਹੋਏ ਨੇ ਔਰ ਸਾਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਚੈਕਿੰਗ ਹੋ ਰਹੀ ਹੈ। ਔਰ ਤੁਸੀਂ ਬੜੀ ਚੀਜ਼ ਦੇਖੋਗੇ ਮਾਨ ਸਾਹਿਬ ਦੀ ਸਰਕਾਰ ਦੀ, ਔਰ ਜਦੋਂ ਤੋਂ ਫੇਅਰ ਟੈਂਡਰ ਹੋ ਰਿਹਾ, ਇਹ 20-20, 25-25% ਲੋਅ ਦੇ ਉੱਤੇ ਹੋ ਰਿਹਾ, ਸੇਵਿੰਗਸ ਇੰਨੀਆਂ ਆ ਰਹੀਆਂ, ਜਿੱਥੇ ਸੈਕਟਰੀ ਸਾਹਿਬ ਨੇ ਦੱਸਿਆ 350 ਕਰੋੜ ਦੇ ਕਰੀਬ ਤਾਂ AI ਦੇ ਥਰੂ ਸੇਵਿੰਗਸ ਹੋ ਗਈਆਂ ਨੇ। ਬਾਕੀ ਵੀ ਬਹੁਤ ਸਾਰੀਆਂ ਸੇਵਿੰਗਸ ਹੋ ਰਹੀਆਂ ਨੇ, ਉਹਨਾਂ ਨਾਲ ਹੋਰ ਨਵੇਂ ਕੰਮ ਹੋ ਰਹੇ ਆ ਔਰ ਜਨਤਾ ਦਾ ਇੱਕ ਇੱਕ ਪੈਸਾ ਜਿਹੜਾ ਇਮਾਨਦਾਰੀ ਨਾਲ ਗਰਾਊਂਡ ਦੇ ਉੱਤੇ ਖਰਚ ਹੋ ਸਕੇ, ਲੋਕਾਂ ਨੂੰ ਸਹੂਲੀਅਤ ਪ੍ਰੋਵਾਈਡ ਹੋ ਸਕੇ, ਉਹਦੇ ਲਈ ਦਿਨ ਰਾਤ ਕੰਮ ਕੀਤਾ ਜਾ ਰਿਹਾ। ਸਾਰਾ ਸਟਾਫ ਇਸ ਚੀਜ਼ ਦਾ ਵਧਾਈ ਦਾ ਪਾਤਰ ਹੈ।